ਅੱਜ ਅਸੀਂ ਪਹੁੰਚੇ ਹਾਂ ਬਾਬਾ ਬਾਲਕ ਨਾਥ ਪ੍ਰਾਚੀਨ ਮੰਦਿਰ, ਮਾਂ ਵੈਸ਼ਨੋ ਦੇਵੀ ਗੁਫਾ ਮੰਦਿਰ ਦੇ ਵਿੱਚ, ਤੇ ਤੁਹਾਨੂੰ ਇਸ ਮੰਦਿਰ ਦੀ ਵਿਸ਼ੇਸ਼ਤਾ ਦੱਸਾਂਗੇ ਕਿ ਇਸ ਮੰਦਿਰ ਦੇ ਵਿੱਚ ਜਿਹੜੇ ਲੋਕ Jammu ਕਟਰਾ ਮਾਂ ਵੈਸ਼ਨੋ ਦਰਬਾਰ ਨਹੀਂ ਜਾ ਸਕਦੇ, ਉਹ ਇਸ ਜਗ੍ਹਾ ਦੇ ਉੱਪਰ ਆ ਕੇ ਦਰਸ਼ਨ ਕਰਦੇ ਨੇ, ਮਾਤਾ ਤੋਂ ਮਨ ਮੰਗੀਆਂ ਮੁਰਾਦਾਂ ਪਾਉਂਦੇ ਨੇ। ਤਾਂ ਤਸਵੀਰਾਂ ਇੱਕ ਵਾਰੀ ਮੰਦਿਰ ਦੀਆਂ ਵਿਖਾਉਣ ਦੀ ਕੋਸ਼ਿਸ਼ ਕਰੂੰਗਾ, ਸਾਥੀ ਨੂੰ ਕਹਾਂਗਾ ਤਸਵੀਰਾਂ ਦਿਖਾਵੇ ਕਿ ਸਾਹਮਣੇ ਮੰਦਿਰ ਹੈ, ਤਾਂ ਮੰਦਿਰ ਦੇ ਵਿੱਚ ਬਹੁਤ ਸੋਹਣੀਆਂ ਮੂਰਤੀਆਂ ਸੁਸ਼ੋਭਿਤ ਨੇ। ਠੀਕ ਜੀ, ਨਾਲ ਹੀ ਇਸ ਮੰਦਿਰ ਦੇ ਵਿੱਚ ਗੁਫਾਵਾਂ ਬਣੀਆਂ ਹੋਈਆਂ ਨੇ। ਬਾਬਾ ਬਾਲਕ ਨਾਥ ਦੀ ਗੁਫਾ ਬਣੀ ਹੋਈ ਹੈ, ਮਾਂ ਵੈਸ਼ਨੋ ਦੇਵੀ ਦੀ ਗੁਫਾ ਬਣੀ ਹੋਈ ਹੈ, ਤੇ ਨਾਲ ਹੀ ਨਾਲ ਦੂਸਰੇ ਪਾਸੇ ਮਾਂ ਜਵਾਲਾ ਜੀ ਦੀ ਵੀ ਇੱਥੇ ਜੋਤ ਨਰਾਤਿਆਂ ਦੇ ਵਿੱਚ ਮੰਦਿਰ ਦੀ ਜੋਤ ਜਗਦੀ ਰਹਿੰਦੀ ਹੈ। ਜਿਸ ਤਰ੍ਹਾਂ ਕਿ ਮਾਂ ਜਵਾਲਾ ਜੀ ਦੇ ਮੰਦਰਾਂ ਦੇ ਵਿੱਚ ਪਾਣੀ ਦੇ ਵਿੱਚੋਂ ਜੋਤ ਚੱਲਦੀ ਆ, ਉਸੇ ਤਰ੍ਹਾਂ ਹੀ ਇੱਥੇ ਵੀ ਨਰਾਤਿਆਂ ਦੇ ਦੌਰਾਨ ਜੋਤ ਚੱਲਦੀ ਆ। ਤੇ ਅੱਜ ਤੁਹਾਨੂੰ ਇਸ ਮੰਦਿਰ ਦੇ ਦਰਸ਼ਨ ਵੀ ਕਰਾਵਾਂਗੇ, ਗੁਫਾ ਦੇ ਦਰਸ਼ਨ ਵੀ ਕਰਾਵਾਂਗੇ। ਸੋ ਅੱਜ ਅਸੀਂ ਚੰਡੀਗੜ੍ਹ ਦੇ ਸੈਕਟਰ 31 ਦੇ ਵਿੱਚ ਸਥਿਤ ਬਾਬਾ ਬਾਲਕ ਨਾਥ ਮਾਂ ਵੈਸ਼ਨੋ ਦੇਵੀ ਗੁਫਾ ਮੰਦਿਰ ਦੇ ਵਿੱਚ ਪਹੁੰਚੇ ਹਾਂ। ਤਾਂ ਮੰਦਿਰ ਦੀਆਂ ਤੁਹਾਨੂੰ ਤਸਵੀਰਾਂ ਵੀ ਵਿਖਾਵਾਂਗੇ, ਇਸ ਮੰਦਿਰ ਦੀ ਕੀ ਵਿਸ਼ੇਸ਼ਤਾ ਹੈ। ਤਾਂ ਮੰਦਿਰ ਦੇ ਪੁਜਾਰੀ ਜੀ, ਗੁਰੂ ਜੀ ਸਾਡੇ ਨਾਲ ਨੇ, ਉਹਨਾਂ ਨਾਲ ਤੋਂ ਜਾਣਦੇ ਹਾਂ ਇਸ ਮੰਦਿਰ ਦੀਆਂ ਵਿਸ਼ੇਸ਼ਤਾਵਾਂ ਦੇ ਬਾਰੇ। ਗੁਰੂ ਜੀ, ਸਾਡੇ ਦਰਸ਼ਕਾਂ ਦੇ ਨਾਲ ਇਸ ਮੰਦਿਰ ਦੀਆਂ ਜੋ ਵਿਸ਼ੇਸ਼ਤਾਵਾਂ ਨੇ ਉਹ ਸਾਂਝੀਆਂ ਕਰੋ।
ਜੈ ਬਾਬੇ ਦੀ, ਜੈ ਮਾਤਾ ਦੀ। ਗੱਲ ਇਹ ਹੈ ਵੀ ਸਾਡੇ ਮੰਦਿਰ ਦੇ ਵਿੱਚ ਇਹਦੇ 'ਚ ਵਿਸ਼ੇਸ਼ਤਾ ਜਿਹੜੀਆਂ ਨੇ, ਉਹ ਮੈਂ ਆਮ ਜਨਤਾ, ਆਮ ਪਬਲਿਕ ਨੂੰ ਨਜ਼ਰ ਅੰਦਾਜ਼ ਰੱਖਦੇ ਹੋਏ ਸਾਰਿਆਂ ਨੂੰ, ਤੇ ਇਹਦੀਆਂ ਮੈਂ ਵਿਸ਼ੇਸ਼ਤਾਵਾਂ ਮੰਦਿਰ ਦੇ ਵਿੱਚ ਬਣਾਈਆਂ ਨੇ। ਇੱਕ ਤਾਂ ਇਹ ਹੈ ਕਿ ਪ੍ਰਾਚੀਨ ਸਮੇਂ 'ਚ ਜੋ ਸਾਡੇ ਮਤਲਬ ਹਿੰਦੂ ਸਨਾਤਨ ਧਰਮ ਦਾ ਕਲਚਰ ਸੀ, ਉਹ ਸਾਰਾ ਅਸੀਂ ਦੱਸਿਆ ਮੰਦਿਰ ਦੇ ਵਿੱਚ।
ਜੀ।
ਬੰਦਾ ਕਰਮ ਕਰਦਾ, ਉਸ ਕਰਮ ਦੇ ਆਧਾਰ ਨਾਲ ਉਹਨੂੰ ਦੰਡ ਵੀ ਭੁਗਤਣੇ ਪੈਂਦੇ ਨੇ। ਜੋ ਕੋਈ ਅੱਛਾ ਕਰਮ ਕਰਦਾ ਉਹਨੂੰ ਅੱਛਾ, ਤੇ ਕੋਈ ਬੁਰਾ ਕਰਮ ਕਰਦਾ ਤੇ ਉਹਨੂੰ ਬੁਰਾ। ਯਾਨੀ ਇਹ ਸਭ ਚੀਜ਼ਾਂ ਜਿਹੜੀਆਂ ਮੈਂ ਮੰਦਿਰ ਦੇ ਵਿੱਚ ਪਰਮਾਤਮਾ ਦੀਆਂ ਮੂਰਤੀਆਂ ਦੇ ਹਿਸਾਬ ਨਾਲ ਸਾਰੀਆਂ ਦਰਸਾਈਆਂ ਨੇ। ਔਰ ਇੱਥੇ ਸਭ ਤੋਂ ਪਹਿਲਾਂ ਬਾਬਾ ਬਾਲਕ ਨਾਥ ਦੀ ਗੁਫਾ ਹੈ। ਉਹ ਅਸੀਂ ਇਸ ਕਰਕੇ ਬਣਾਈ ਹੈ ਕਿ ਜੋ ਦੁਖੀ ਆਦਮੀ ਜਾਂ ਕਮਜ਼ੋਰ ਆਦਮੀ ਜਾਂ ਬੁਢਾਪੇ ਆਦਮੀ ਜਾਂ ਲੰਗੜੇ ਕੋਈ ਬਾਬਾ ਦੇ ਦਰਸ਼ਨ ਕਰਨਾ ਚਾਹੁੰਦਾ ਹੈ ਜਾਂ ਬਾਬਾ ਜੀ ਕਿਸੇ ਨੇ ਸੁਖਨਾ ਸੁਖੀ ਹੈ, ਦੋ ਨਹੀਂ ਦੇ ਸਕਦਾ, ਉੱਥੇ ਤੇ ਨਹੀਂ ਜਾ ਸਕਦਾ ਪਹਾੜਾਂ 'ਚ, ਤੇ ਇੱਥੇ ਆਰਾਮ ਨਾਲ ਆ ਕੇ ਉਹ ਸੁਖਨਾ ਚੜ੍ਹਾ ਦੇ ਤੇ ਬਾਬਾ ਜੀ ਉਹਦੇ ਮਨ ਦੀ ਇੱਛਾ ਪੂਰੀ ਕਰ ਦੇਣ।
ਜੀ। ਹੂੰ ਹੂੰ ਜੀ।
ਇਸੇ ਆਧਾਰ ਨਾਲ ਅਸੀਂ ਵੈਸ਼ਨੋ ਮਾਤਾ ਦੀ ਗੁਫਾ ਬਣਾਈ ਹੈ ਇੱਥੇ। ਔਰ ਦੋਨੋਂ ਗੁਫਾਵਾਂ ਜਿਹੜੀਆਂ ਨੇ, ਜਿਹੜੀ ਬਾਬਾ ਦੀ ਗੁਫਾ ਹੈ ਜਿੱਦਾਂ ਊਨੇ ਵਿੱਚ ਬਣੀ ਹੋਈ ਹੈ ਉਸੇ ਪੈਟਰਨ ਤੇ ਬਣਾਈ ਹੈ। ਉਹ ਜਿਹੜੀ ਮਾਤਾ ਵੈਸ਼ਨੋ ਦੀ ਗੁਫਾ ਹੈ, ਪ੍ਰਾਚੀਨ ਜੋ ਵੈਸ਼ਨੋ ਮਾਤਾ ਦੀ ਗੁਫਾ ਹੈ Jammu ਵਿੱਚ, ਉਸ ਪੈਟਰਨ ਤੇ ਬਣਾਈ ਹੈ। ਇਸ ਗੁਫਾ ਦਾ ਵੀ ਬਣਾਉਣ ਦਾ ਹੀ ਆਧਾਰ ਹੈ ਕਿ ਕਿਸੇ ਦੁਖੀ ਨੇ, ਗਰੀਬ ਨੇ ਕੋਈ ਮਾਤਾ ਦੀ ਸੁਖਨਾ ਸੁੱਖ ਲਈ ਨਹੀਂ ਜਾ ਸਕਦਾ, ਕੋਈ ਲੰਗੜਾ, ਕੋਈ ਬਜ਼ੁਰਗ ਨਹੀਂ ਜਾ ਸਕਦਾ, ਤੇ ਉਹ ਆਪਣੀ ਸੁਖਨਾ ਇੱਥੇ ਆ ਕੇ ਮਾਤਾ ਦੇ ਦਰਬਾਰ ਤੇ ਚੜ੍ਹਾ ਸਕਦਾ ਹੈ।
ਜੀ ਜੀ।
ਇੱਥੇ ਸੁਖਨਾ ਮਾਤਾ ਦੀ ਉਤਰ ਜਾਂਦੀ ਹੈ।
ਜੀ।
ਉਹਦਾ ਵਿਸ਼ੇਸ਼ ਕਾਰਨ ਹੈ ਕਿ ਮਾਤਾ ਦੀ ਜਿਹੜੀਆਂ ਪਿੰਡੀਆਂ ਨੇ, ਇਹ ਅਸੀਂ 7 ਦਿਨ ਵੈਸ਼ਨੋ ਮਾਤਾ ਮੰਦਿਰ ਦੇ ਵਿੱਚ ਪੂਜਾ ਕਰਵਾ ਕੇ ਬਕਾਇਦਾ ਅਖੰਡ ਜੋਤ ਨਾਲ ਉੱਥੋਂ ਲਿਆ ਕੇ ਤੇ ਇੱਥੇ ਸਥਾਪਨਾ ਕੀਤੀਆਂ ਨੇ। ਤੇ ਜਦ ਤੋਂ ਇਹ ਸਥਾਪਨਾ ਨੇ ਉਦੋਂ ਤੋਂ ਅਖੰਡ ਜੋਤ ਜਗਦੀ ਹੈ। ਫਿਰ ਸ਼ਰਧਾਲੂ ਲੋਕ ਆਉਂਦੇ ਨੇ, ਮਾਤਾ ਦੇ ਦਰਸ਼ਨ ਕਰਦੇ ਨੇ।
ਜੀ
ਅਸੀਂ ਕਈ ਵਾਰ ਇੱਥੇ ਬੜੇ ਅਨਹੋਣੇ ਜਿਹੇ ਕੌਤਕ ਵੀ ਦੇਖੇ ਨੇ ਮਾਤਾ ਦੇ, ਪਰ ਚਲੋ ਮੈਂ ਉਹਨਾਂ ਨੂੰ ਸਾਂਝਾ ਨਹੀਂ ਕਰਨਾ ਚਾਹੁੰਦਾ ਕਿਉਂਕਿ ਦੇਵੀ ਦੇਵਤਿਆਂ ਦੀ ਕੋਈ ਕਿਰਪਾ ਹੋਈ ਹੋਵੇ ਤੇ ਉਹ ਆਮ ਨਹੀਂ ਦੱਸੀ ਜਾਂਦੀ, ਪਰ ਬੜੇ ਅਦਭੁਤ ਕੌਤਕ ਮਾਤਾ ਦੇ ਦੇਖੇ ਨੇ। ਇਸੇ ਤਰ੍ਹਾਂ ਅਸੀਂ ਇੱਥੇ ਇੱਕ ਮੰਦਿਰ ਮਾਤਾ ਜਵਾਲਾ ਮਾਤਾ ਦਾ ਭਵਨ ਬਣਾਇਆ ਹੈ, ਜੋ ਨਰਾਤਿਆਂ ਵਿੱਚ ਅਖੰਡ ਜੋਤਾਂ 7 ਮਾਤਾ ਦੀਆਂ ਜਗਦੀਆਂ ਨੇ।
ਜੀ।
ਉਹ ਅਸੀਂ ਗੋਬਰ ਗੈਸ ਦੇ ਦੁਆਰਾ ਬਣਾਇਆ, ਸ਼ੁੱਧ ਗਾਉਂ ਦਾ ਗੋਬਰ ਉਹਦੇ 'ਚ ਪਾ ਕੇ ਤੇ ਉਸ ਦੀ ਗੈਸ ਨਾਲ ਜੋਤਾਂ ਜਗਦੀਆਂ ਨਰਾਤਿਆਂ ਦੇ ਵਿੱਚ। ਇਹ ਮੰਦਿਰ ਜਿਹੜਾ ਹੈ ਲਗਭਗ ਬਹੁਤ ਪੁਰਾਣਾ ਹੈ।
ਜੀ।
ਇਹਦੇ ਵਿੱਚ ਅਜੇ ਵੀ ਪੁਰਾਣੇ ਚਿੰਨ੍ਹ ਮੌਜੂਦ ਨੇ, ਖੂਹ ਮੌਜੂਦ ਹੈ।
ਹੂੰ
ਪੁਰਾਣੇ ਟਾਈਮ ਤੋਂ ਜੋ ਸਾਡੇ ਗਾਉਂ ਵਾਲੇ ਜੋ ਇਸ ਪੁਰਾਣੇ ਪਿੰਡ ਦੇ ਨਿਵਾਸੀ ਸੀ ਗਾਉਂ ਦੇ, ਜਿੱਦਾਂ ਇੱਕ ਮਾਸਟਰ ਜਸਮੀਰ ਸਿੰਘ ਸੀ, ਉਹ ਵਿਚਾਰੇ ਸਵਰਗ ਸਿਧਾਰ ਗਏ ਨੇ।
ਜੀ,
ਉਹਨਾਂ ਦਾ ਜਨਮ ਵੀ ਇੱਥੇ ਹੋਇਆ, ਪੜ੍ਹੇ ਲਿਖੇ ਵੀ ਇੱਥੇ, ਤੇ ਇੱਥੇ ਹੀ ਮਾਸਟਰ ਲੱਗੇ, ਇੱਥੇ ਉਹ ਰਿਟਾਇਰ ਹੋਏ। ਤੇ ਉਹਨਾਂ ਨੇ ਵੀ ਆਪਣੇ ਉਹਦੇ ਬਿਆਨ ਦੇ ਵਿੱਚ ਕਿਹਾ ਕਿ ਇਹ ਜਿਹੜੀਆਂ ਛੋਟੀਆਂ ਇੱਟਾਂ ਦਾ ਹੈ, ਭਗਵਾਨ ਸ਼੍ਰੀ ਕ੍ਰਿਸ਼ਨ ਦਾ ਮੰਦਿਰ ਸੀ ਪੁਰਾਣੇ ਟਾਈਮ ਦਾ।
ਔਰ ਅਨੁਭਵ ਵੀ ਹੁੰਦਾ ਹੈ, ਕਿਉਂਕਿ ਜੋ ਮਹਾਭਾਰਤ ਦੇ ਸਮੇਂ ਜਿਹੜੇ ਦਰੋਣਾਚਾਰਿਆ ਸੀ, ਉਹ ਪੰਜ ਪਾਂਡਵਾਂ ਵਗੈਰਾ ਨੂੰ ਜਿਹੜੀ ਵਿੱਦਿਆ ਵੁੱਦਿਆ ਸਿਖਾਉਂਦੇ ਸੀ, ਇਸੇ ਪਾਸੇ ਸਿਖਾਉਂਦੇ ਸੀ, ਕਿਉਂਕਿ ਘੜੂਮੇ ਦੇ ਵਿੱਚ ਮੈਂ ਭੀਮ ਦਾ ਜਿਹੜੀ ਪਤਨੀ ਸੀ, ਉਹ ਘੜੂਮੇ ਦੀ ਰਹਿਣ ਵਾਲੀ ਹੈ। ਘਟੋਤਕਚ ਘੜੂਮੇ ਦਾ ਰਹਿਣ ਵਾਲਾ ਸੀ, ਭੀਮ ਦਾ ਪੁੱਤਰ। ਤੇ ਇੱਥੇ ਹੱਲੂ ਮਾਜਰਾ ਪਿੰਡ ਹੈ, ਉਹਦੇ ਵਿੱਚ ਦਰੋਣਾਚਾਰਿਆ ਦੇ ਆਸ਼ਰਮ ਹੈ। ਔਰ ਇੱਧਰ ਆਪਣਾ ਡੱਡੂ ਮਾਜਰਾ, ਉੱਥੇ ਵੀ ਦਰੋਣਾਚਾਰਿਆ ਦਾ ਆਸ਼ਰਮ ਹੈ।
ਜੀ।
ਔਰ ਬੜੇ ਪੁਰਾਣੇ ਆਸ਼ਰਮ ਨੇ। ਤੇ ਇੱਥੋਂ ਕੁਝ ਸਿੱਧ ਹੁੰਦਾ ਹੈ ਕਿ ਹੋ ਸਕਦਾ ਹੈ ਕਿ ਉਸ ਸਮੇਂ ਦਰੋਣਾਚਾਰਿਆ ਵਗੈਰਾ ਪਾਂਡਵਾਂ ਵਗੈਰਾ ਨੂੰ, ਕੌਰਵਾਂ ਵਗੈਰਾ ਨੂੰ ਵਿੱਦਿਆ ਵੀ ਇਸੇ ਇਲਾਕੇ 'ਚ ਕਿਤੇ ਸਿਖਾਉਂਦੇ ਹੋਣਗੇ, ਕਿਉਂਕਿ ਮਹਾਭਾਰਤ ਦਾ ਯੁੱਧ ਜਿਹੜਾ ਹੈ, ਉਹ 400 ਯੋਜਨ ਦੇ ਵਿੱਚ ਹੋਇਆ ਸੀ।
ਜੀ।
ਤੇ ਸਰਵੇ ਗੌਰਮੈਂਟ ਔਰ ਪੁਰਾਤਨ ਵਿਭਾਗ ਵਾਲਿਆਂ ਨੇ ਇਹ ਪੁਰਾਣੇ ਚਿੰਨ੍ਹਾਂ ਦਾ ਸਰਵੇ ਕੀਤਾ ਤੇ ਉਹਨਾਂ ਨੇ ਆਪਣੀ ਨਿਊਜ਼ ਵਿੱਚ ਦਿੱਤਾ ਹੈ ਕਿ ਇਹ ਮਹਾਭਾਰਤ ਲਿੰਕਡ ਸਮੇਂ ਤੋਂ ਸਥਾਨ ਹੈ।
ਹੂੰ।
ਔਰ ਡਾਕਟਰ ਹੰਡਾ ਜੋ ਸੀ, ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਵਿੱਚ ਕਿਹਾ ਹੈ, ਉਹਨਾਂ ਦੀ ਸਾਡੇ ਕੋਲ ਨਿਊਜ਼ ਵੀ ਹੈ। ਔਰ ਇਹ ਬੜਾ ਵਿਸ਼ਾਲ ਮੰਦਿਰ ਹੈ। ਮੇਰੀ ਇੱਕ ਇੱਛਾ ਸੀ ਕਿ ਜਦੋਂ ਅਸੀਂ ਇਸ ਮੰਦਿਰ 'ਚ ਸੇਵਾ ਕਰਨ ਲੱਗੇ, ਪਹਿਲੇ ਮੇਰੇ ਗੁਰੂਜਨ ਵਗੈਰਾ ਸਾਧੂ ਸੰਤ ਮਹਾਤਮਾ ਇੱਥੇ ਸੇਵਾ ਕਰਦੇ ਸੀ।
ਜੀ।
ਫਿਰ ਮੇਰੇ ਗੁਰੂਜਨ ਨੇ ਮੈਨੂੰ ਸੇਵਾ ਸੌਂਪੀ। ਮੈਂ ਸੰਨ 1972 ਤੋਂ ਲੈ ਕੇ 70 ਤੋਂ ਲੈ ਕੇ ਮਤਲਬ ਇਹਦੀ ਸੇਵਾ ਕਰਦਾ ਆ ਰਿਹਾ। ਤੇ ਮੇਰੀ ਤਮੰਨਾ ਸੀ ਕਿ ਇੱਥੇ ਇੱਕ ਸਾਡੇ ਮਾਨੁਸ਼ ਜਨਮ ਦੇ ਲਿਆ ਤੇ ਇਹਦੇ ਮੁਤਾਬਿਕ ਇੱਥੇ ਇੱਕ ਲੰਗਰ ਚੱਲਦਾ ਰਹੇ ਦੁਖੀ ਸੁਖੀ ਲੋਕਾਂ ਵਾਸਤੇ, ਗਰੀਬਾਂ ਵਾਸਤੇ। ਤੇ ਸਾਡੇ ਦੇਣੇ ਵਾਲੇ ਇੱਥੇ ਕਲੋਨੀਆਂ ਹੁੰਦੀਆਂ ਸੀਗੀਆਂ, ਕੋਈ 4 ਨੰਬਰ ਕਲੋਨੀ ਸੀ, ਕੋਈ 5 ਨੰਬਰ ਕਲੋਨੀ ਸੀ, ਕੋਈ 31 ਸੈਕਟਰ ਕਲੋਨੀ ਸੀ, ਕੋਈ 20 ਸੈਕਟਰ ਕਲੋਨੀ ਸੀ।
ਜੀ। ਜੀ।
ਤੇ ਗਰੀਬ ਲੋਕ ਬੜੇ ਸੀ। ਤੇ ਸਾਡਾ ਉਸ ਟਾਈਮ ਮਨ ਵਿੱਚ ਆਇਆ ਕਿ ਚੱਲ ਗਰੀਬਾਂ ਵਾਸਤੇ ਲੰਗਰ ਚੱਲਦਾ ਰਹੇ। ਤਾਂ ਬਾਬਾ ਜੀ ਦੇ ਅੱਗੇ ਪ੍ਰਾਰਥਨਾ ਕਰੀ, ਬੜੀ ਕਿਰਪਾ ਬਾਬਾ ਜੀ ਦੀ, ਸੰਨ 70 ਤੋਂ ਲੈ ਕੇ ਅੱਜ ਤੱਕ ਹਰ ਇਤਵਾਰ ਦੀ ਇਤਵਾਰ ਬਾਬਾ ਜੀ ਦਾ ਲੰਗਰ ਹੋ ਰਿਹਾ। ਮੇਰੇ ਖਿਆਲ ਵਿੱਚ ਸਾਡੇ ਹਿੰਦੂ ਸਨਾਤਨ ਧਰਮ ਵਿੱਚ ਸਭ ਤੋਂ ਪਹਿਲਾ ਮੰਦਿਰ ਹੈ ਜੋ ਇੰਨੀ ਦੇਰ ਤੋਂ ਇੱਥੇ ਲੰਗਰ ਚੱਲ ਰਿਹਾ ਹੈ। ਔਰ ਹੁਣ 15 ਸਾਲ ਤੋਂ ਇੱਥੇ ਹਰ ਰੋਜ਼ ਲੰਗਰ ਹੁੰਦਾ ਹੈ। ਇਹ ਵੀ ਬਹੁਤ ਵੱਡੀ ਦੇਣ ਹੈ ਬਾਬਾ ਜੀ ਦੀ। ਤੋਂ ਲੋਕੀ ਸ਼ਰਧਾਲੂ ਬੜੀ ਦੂਰ ਦੂਰ ਤੋਂ ਆਉਂਦੇ ਨੇ ਮੰਦਿਰ ਦੇ ਦਰਸ਼ਨ ਕਰਨ ਵਾਸਤੇ।
ਜੀ।
ਬੜੇ ਪ੍ਰੇਮ ਨਾਲ ਅਸੀਂ ਸੋਚ ਸਮਝ ਕੇ ਮਾਤਾ ਦੀ ਗੁਫਾ ਔਰ ਬਾਬਾ ਦੀ ਗੁਫਾ ਦਾ ਨਿਰਮਾਣ ਕੀਤਾ ਹੈ, ਜਵਾਲਾ ਮਾਤਾ ਦੇ ਭਵਨ ਦਾ ਨਿਰਮਾਣ ਕੀਤਾ ਹੈ। ਭਗਵਾਨ ਸੂਰਿਆ ਨਾਰਾਇਣ ਦੀ ਮੂਰਤੀ 18 ਬਾਈ 10 ਫੁੱਟ ਦੀ ਮੂਰਤੀ ਹੈ, ਇਹਦਾ ਨਿਰਮਾਣ ਕੀਤਾ ਹੈ। ਬਕਾਇਦਾ ਸੱਤ ਘੋੜੇ ਦਿਖਾਏ ਨੇ, ਸੂਰਿਆ ਭਗਵਾਨ ਹੈ, ਕ੍ਰਿਸ਼ਨ ਭਗਵਾਨ ਗੀਤਾ ਅਰਜੁਨ ਨੂੰ ਗੀਤਾ ਉਪਦੇਸ਼ ਦੇ ਰਹੇ ਨੇ, ਉਹ ਰੱਥ ਵੀ ਦਿਖਾਇਆ, ਸੂਰਿਆ ਰੱਥ ਵੀ ਦਿਖਾਇਆ। ਕਲਗੀ ਭਗਵਾਨ, ਇਹ ਆਪਣਾ ਭਗਵਾਨ ਸ਼੍ਰੀ ਕ੍ਰਿਸ਼ਨ ਕਲੀਆਨਾਥ ਨੂੰ ਦਾ ਫਨ ਤੋੜ ਰਹੇ ਨੇ। ਔਰ ਅੰਦਰ ਬਹੁਤ ਸਾਰੀਆਂ ਮੂਰਤੀਆਂ ਜਿਹੜੀਆਂ ਕਿ ਲਗਭਗ 200 ਕਰੀਬ ਮੂਰਤੀਆਂ ਹੈਗੀਆਂ ਨੇ।
200 ਤੋਂ ਉੱਪਰ ਹੀ ਹੈ ਮੂਰਤੀਆਂ, ਪਰ 200 ਕਰੀਬ ਮੂਰਤੀਆਂ ਤੇ ਸਥਾਪਿਤ ਹੈਗੀਆਂ ਨੇ। ਔਰ ਹੁਣ ਸਾਡੀ ਇੱਛਾ ਹੈ ਇੱਕ ਹੋਰ ਕਿ ਇੱਥੇ 12 ਜੋਤੀਲਿੰਗ ਦੇ ਦਰਸ਼ਨ ਵੀ ਸਾਡੀ ਚੰਡੀਗੜ੍ਹ ਦੀ ਜਨਤਾ ਔਰ ਨੇੜੇ ਤੇੜੇ ਦੇ ਲੋਕ ਜਨਤਾ ਆ ਕੇ 12 ਜੋਤੀਲਿੰਗ ਦੇ ਦਰਸ਼ਨ ਵੀ ਇੱਥੇ ਕਰ ਸਕੇ।
ਜੀ।
ਔਰ ਇਸ ਤਰ੍ਹਾਂ ਹੀ ਇੱਕ ਮੇਰੀ ਛੋਟੀ ਜਿਹੀ ਇੱਛਾ ਹੋਰ ਹੈ, ਮੇਰੇ ਪ੍ਰਭੂ ਚਾਹਣ, ਮੇਰੇ ਮਾਲਿਕ ਚਾਹਣ ਤੇ ਉਹ ਵੀ ਪੂਰੀ ਹੋਵੇ, ਕਿ ਇੱਥੇ ਇੱਕ ਛੋਟੀ ਜਿਹੀ ਅਮਰਨਾਥ ਦੀ ਗੁਫਾ ਦੇ ਦਰਸ਼ਨ ਵੀ ਅਸੀਂ ਕਰਾਉਣਾ ਚਾਹੁੰਦੇ ਹਾਂ, ਤਾਂ ਕਿ ਪਬਲਿਕ ਨੂੰ ਇੱਥੇ ਸਾਰਾ ਕੁਝ ਮਿਲੇ ਔਰ ਦਰਸ਼ਨ ਕਰਨ ਔਰ ਇੱਕ ਦੇਖਣ ਵਾਲੀ ਇਹ ਚੀਜ਼ ਚੰਡੀਗੜ੍ਹ ਵਿੱਚ ਬਣੇ, ਜਿਹਦੇ ਲਈ ਸਾਡੇ ਚੰਡੀਗੜ੍ਹ ਦਾ ਨਾਮ ਰੋਸ਼ਨ ਹੋਏ, ਸਾਡੇ ਪ੍ਰਸ਼ਾਸਨ ਦਾ ਨਾਮ ਰੋਸ਼ਨ ਹੋਏ, ਸਾਡੀ ਯੂਟੀ ਸਰਕਾਰ ਦਾ ਨਾਮ ਰੋਸ਼ਨ ਹੋਏ, ਕਿ ਦੁਨੀਆ ਆ ਕੇ ਇਹ ਦੇਖਿਆ ਕਰੇ ਕਿ ਚੰਡੀਗੜ੍ਹ ਦੇ ਵਿੱਚ ਵੀ ਇੱਕ ਵਿਸ਼ੇਸ਼ ਚੀਜ਼ ਬਣੀ ਹੈ ਔਰ ਸਾਡੇ ਪ੍ਰਸ਼ਾਸਨ ਦਾ ਨਾਮ ਉੱਚਾ ਹੋਏਗਾ, ਸਾਡੇ ਚੰਡੀਗੜ੍ਹ ਦਾ ਨਾਮ ਉੱਚਾ ਹੋਏਗਾ।
ਬਿਲਕੁਲ। ਜੀ। ਜੀ ਜੀ।
ਇਸ ਕਰਕੇ ਇਹ ਮੇਰੀ ਇੱਕ ਤਮੰਨਾ ਹੈ। ਬਾਕੀ ਜੋ ਬਾਬਾ ਜੀ ਦੀ ਕਿਰਪਾ ਹੈ, ਕੋਈ ਦੁਖੀ ਵਿਚਾਰੇ ਆ ਜਾਂਦੇ ਨੇ, ਕਈ ਪ੍ਰਕਾਰ ਦੇ ਰੋਗੀ ਆ ਜਾਂਦੇ ਨੇ, ਦੁਖੀ ਆ ਜਾਂਦੇ ਨੇ। ਮਾਲਕ ਅੱਗੇ ਬੇਨਤੀ ਕਰੀਦੀ ਹੈ ਕਿ ਮਹਾਰਾਜ ਜੀ ਨਾਲ ਦੁਖੀਆਂ ਦੇ ਦੁੱਖ ਦੂਰ ਕਰੋ, ਸੰਕਟ ਦੂਰ ਕਰੋ, ਤੇ ਉਹਨਾਂ ਦੇ ਦੁੱਖ ਵੀ ਦੂਰ ਹੁੰਦੇ ਨੇ। ਨਾ ਇੱਥੇ ਅਸੀਂ ਕਿਸੇ ਦੀ ਪਰਚੀ ਕੱਟਦੇ ਹਾਂ, ਨਾ ਕਿਸੇ ਤੋਂ ਦਾਨ ਮੰਗਦੇ ਹਾਂ। ਕਿਸੇ ਦੀ ਜੋ ਇੱਛਾ ਹੋਏ ਪਰਮਾਤਮਾ ਦੇ ਗੱਲੇ 'ਚ ਪਾ ਦੇ, ਉਸੇ ਨਾਲ ਹੀ ਲੰਗਰ, ਉਸੇ ਨਾਲ ਹੀ ਮੰਦਰ ਚੱਲਦਾ ਹੈ।
ਜੀ। ਜੀ।
ਹਾਂ, ਮੈਂ ਆਪਣੇ ਜਨਤਾ ਜਨਾਰਦਨ ਨੂੰ, ਜੋ ਕੋਈ ਮੇਰੀ ਆਵਾਜ਼ ਸੁਣਦੇ ਹੋਣ, ਮੈਂ ਉਹਨਾਂ ਨੂੰ ਬੇਨਤੀ ਜ਼ਰੂਰ ਕਰਨਾ ਚਾਹਾਂਗਾ ਕਿ ਮੰਦਰ ਬਹੁਤ ਵਿਸ਼ਾਲ ਹੈ।
ਸੋ ਇਹ ਸਨ ਇਸ ਮੰਦਿਰ ਦੇ ਗੁਰੂ ਜੀ, ਜਿਨ੍ਹਾਂ ਨੇ ਸਾਡੇ ਨਾਲ ਇਸ ਮੰਦਿਰ ਦੀ ਵਿਸ਼ੇਸ਼ਤਾ ਬਾਰੇ ਸਾਂਝ ਪਾਈ ਹੈ। ਬਹੁਤ ਹੀ ਪ੍ਰਾਚੀਨ ਮੰਦਿਰ ਹੈ, ਬਹੁਤ ਸੋਹਣੀਆਂ ਗੁਫਾਵਾਂ ਇਹਦੇ ਵਿੱਚ ਬਣੀਆਂ ਹੋਈਆਂ, ਚਾਹੇ ਮਾਤਾ ਵੈਸ਼ਨੋ ਦੇਵੀ ਦੀ ਗੁਫਾ ਹੋਵੇ, ਬਾਬਾ ਬਾਲਕ ਨਾਥ ਜੀ ਦੀ ਗੁਫਾ ਹੋਵੇ ਜਾਂ ਹੋਰ ਦੋ ਤਿੰਨ ਜਿਹੜੀਆਂ ਗੁਰੂ ਜੀ ਨੇ ਦੱਸੀਆਂ ਗੁਫਾ ਨੇ ਉਹ ਹੁਣ ਮਾਤਾ ਜਵਾਲਾ ਜੀ ਦੀ ਵੀ ਇੱਥੇ ਇਹਨਾਂ ਨੇ ਤਿਆਰ ਕੀਤੀ ਹੈ ਜਗ੍ਹਾ।
ਨਾਗਰਾਜ।
ਤਾਂ ਇਹਨਾਂ ਦੀ ਜੋ ਤਮੰਨਾ ਹੈ ਕਿ ਇਸ ਜਗ੍ਹਾ ਦੇ ਉੱਪਰ ਭੋਲੇ ਬਾਬਾ ਦੀ ਜੋ ਬਰਫਾਨੀ ਗੁਫਾ ਹੈ ਉਹ ਵੀ ਇੱਥੇ ਤਿਆਰ ਕਰਾਈ ਹੈ, ਜੋ ਲੋਕ ਹੈ ਇਸ ਜਗ੍ਹਾ ਦੇ ਵੀ ਉੱਪਰ ਦਰਸ਼ਨ ਕਰ ਸਕਣ। ਤਾਂ ਇਸ ਜਗ੍ਹਾ ਦੇ ਉੱਪਰ ਪਹਿਲਾਂ ਵੀ ਦੂਰੋਂ ਨੇੜਿਓਂ ਸ਼ਰਧਾਲੂ ਆ ਕੇ ਨਤਮਸਤਕ ਹੁੰਦੇ ਨੇ। ਕੈਮਰਾ ਪਰਸਨ ਨਿਤਿਨ ਕੁਮਾਰ ਦੇ ਨਾਲ Ashfaq Dhuddi, living India news, Chandigarh.